ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਏਕਤਾ ਦੇ ਸੂਬਾ ਪ੍ਰਧਾਨ ਜਗਜੀਤ ਸਿੰਘ ਜੀ ਡੱਲੇਵਾਲਾ, ਜੋ ਆਪ ਦੇ ਜੱਦੀ ਪਿੰਡ ਦੇ ਵਿੱਚ ਕਾਫੀ ਲੰਬੇ ਸਮੇਂ ਤੋਂ ਬਾਅਦ ਸੰਘਰਸ਼ ਲੜਦਿਆਂ ਅੱਜ ਆਪਣੇ ਜੱਦੀ ਪਿੰਡ ਜਿੱਥੋਂ ਜੰਮ ਪਲੇ ਹੈ, ਉਹ ਆਪਣੇ ਸਾਰੇ ਨਗਰ ਦੇ ਪਰਿਵਾਰਕ ਤੌਰ ਤੇ ਉਹ ਸਾਰਾ ਨਗਰ ਉਹਨਾਂ ਨੂੰ ਮਿਲਣ ਵਾਸਤੇ ਆਇਆ। ਤੁਸੀਂ ਦੇਖ ਸਕਦੇ ਹੋ, ਜਿਹਦੇ ਵਿੱਚ ਬੀਬੀਆਂ, ਬੱਚੇ ਵੀ ਸ਼ਾਮਲ ਹੈ। ਸੋ ਇਸੇ ਟਾਈਮ ਉਹਨਾਂ ਨੂੰ ਮਿਲਣ ਵਾਸਤੇ ਲੰਗਰ ਮਾਤਾ ਖੀਵੀ ਗੁਰਦੁਆਰਾ ਮੈਡੀਕਲ ਕਾਲਜ ਫਰੀਦਕੋਟ ਤੋਂ ਕੈਪਟਨ ਧਰਮ ਸਿੰਘ ਜੀ ਉਚੇਚੇ ਤੌਰ ਤੇ ਪਹੁੰਚੇ ਹੈ। ਸੋ ਪ੍ਰਧਾਨ ਜੀ ਨੂੰ ਆਪਾਂ ਉਹਨਾਂ ਨਾਲ ਵੀ ਕੁਝ ਜਿਹੜੇ ਵਚਨ ਸਾਂਝੇ ਕਰਦੇ। ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਆ ਨਗਰ ਵਾਸੀਆਂ ਨੂੰ ਔਰ ਕੈਪਟਨ ਸਾਹਿਬ ਨੂੰ?
ਦੇਖੋ, ਗੱਲ ਇਹ ਹੈ, ਜਿਸ ਤਰ੍ਹਾਂ ਕੈਪਟਨ ਸਾਹਿਬ ਨੇ ਗੱਲ ਕਰੀ ਹੈ।